ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ Rai Sikh Kaur Khalsa vlog। ਆਪ ਜੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਅੱਜ ਆਪਾਂ ਜਾ ਰਹੇ ਨਾਨਕ ਮਾਤਾ ਸਾਹਿਬ ਗੁਰਦੁਆਰਾ ਸਾਹਿਬ ਤੇ ਰਸਤੇ 'ਚ ਸਿੰਘ ਸਭਾ ਇੱਕ ਗੁਰਦੁਆਰਾ ਸਾਹਿਬ ਆਇਆ ਤੇ ਅਸੀਂ ਉੱਥੇ ਚਲੇ ਗਏ। ਆਪਾਂ ਗੁਰਦੁਆਰਾ ਸਾਹਿਬ ਦੇ ਹੁਣ ਅੰਦਰ ਚੱਲਦੇ ਹਾਂ। ਇਹ ਗੁਰਦੁਆਰਾ ਸਾਹਿਬ ਕਿੱਛਾਂ ਰੋਡ ਤੇ ਆ ਤੇ ਸਾਹਮਣੇ ਪੈਲਸ ਹੈਗਾ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ। ਗੁਰਦੁਆਰਾ ਸਾਹਿਬ ਨਿਊ ਬਣਾ ਤੇ ਬਹੁਤ ਵਧੀਆ ਬਣਾ ਹੋਇਆ। ਆਪ ਜੀ ਦੇਖ ਸਕਦੇ ਹੋ, ਲਾਈਟ ਵੀ ਬਹੁਤ ਵਧੀਆ ਲੱਗੀ ਹੋਈ ਆ। ਆਪਾਂ ਥੋੜੀ ਦੇਰ ਗੁਰਦੁਆਰਾ ਸਾਹਿਬ ਬੈਠੇ, ਫਿਰ ਉਸ ਤੋਂ ਬਾਅਦ ਚੱਲਣ ਪਾਵਾਂਗੇ।
ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਉਣ ਲੱਗੇ ਹਾਂ। ਆਪਾਂ ਗੁਰਦੁਆਰਾ ਸਾਹਿਬ ਤਾਂ ਹੁਣ ਪਹੁੰਚ ਚੁੱਕੇ ਹਾਂ ਤੇ ਗੁਰਦੁਆਰਾ ਸਾਹਿਬ ਸੇਵਾ ਹੋ ਰਹੀ ਆ ਲੰਗਰ ਦੀ।
ਆਓ ਜਗਤ ਜਨਨੀ ਮਰੇ, ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਸ ਤਰੇ ਸੰਸਾਰ। ਜੋ ਤੁਮ ਭਾਨੇ ਤਿਨ ਗੁਰੂ ਜਾਤਾ, ਨਾਨਕ ਨ ਦਾਨਾ ਚੁਲ ਬਰਾਤਾ। ਤੇਰਾ ਬੇਨਤੀ ਪਾਰਬ੍ਰਹਮ ਸਭ ਜਾਣੈ, ਆਪਣਾ ਕੀਆ ਤੈ ਮਾਨੈ। ਆਪ ਆਪ ਆਪ।
ਅੱਜ ਛੇਵੀਂ ਪਾਤਸ਼ਾਹੀ
ਇੱਧਰ ਲੰਗਰ ਹਾਲ ਏ, ਸੰਗਤ ਸੇਵਾ ਕਰਨ ਲੱਗੀ ਹੋਈ ਆ।
ਤਪੇੜਾ ਵਿਖੇ ਹਰ ਸਾਲਾ ਹੋਲੇ ਮਹੱਲੇ ਦੇ ਸਮਾਗਮਾਂ ਤੇ ਆਪ ਜੀ ਦੂਰ ਦੁਰੇਡਿਆਂ ਤੋਂ ਆਣ ਕਰਕੇ ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਹੋ। ਦੀਵਾਨਾਂ ਦੀ ਆਰੰਭਤਾ ਹੋ ਚੁੱਕੀ ਹੈ। ਰਾਗੀ ਜਥੇ ਪਾਸੋਂ ਗੁਰਬਾਣੀ ਕੀਰਤਨ ਸ਼ਰਵਣ ਕੀਤਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਜੀ। ਦੇਵੀ ਦੇਵ ਜਿਹੋ ਜਿਹੇ ਸੰਤੋਖ ਸਿੰਘ ਦੂਰ ਹੋਤੇ। ਵੇਦ ਵਿੱਚ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਪੂਰ ਮੂਰਤ ਹੋਤੀ ਜੋ ਕੈ ਕਰੁਣਾ ਨਿਧਾਨ ਕੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ, ਜਿਨ੍ਹਾਂ ਨੇ ਅਪਾਰ ਕਿਰਪਾ ਅੱਜ ਜਿਸ ਪੁਰਬ ਤੇ ਅਸੀਂ ਜੁੜ ਕਰਕੇ ਬੈਠੇ ਹਾਂ, ਇਹ ਦੁਨੀਆ ਦੇ
ਸਤਿ ਸ੍ਰੀ ਅਕਾਲ।
ਬੀਬੀਆਂ ਕਰ ਰਹੀਆਂ ਨੇ ਲੰਗਰ ਦੀ ਸੇਵਾ।
ਬੜੇ ਲੰਮੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ। ਦੁਨੀਆ ਦੇ ਹੋਲੀ ਜਿਹੜੀ ਲਗਾਈ ਕਿ ਬਹੁਤ ਸਮਾਗਮ ਘਰਾਂ ਦੇ ਵਿੱਚ ਫਿਰ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤੇ ਸੰਗਤ ਜੀ, ਉਸ ਸ਼ਹਾਦਤ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਚਿਖਾ ਦੇ ਉੱਪਰ ਸਤਿਗੁਰਾਂ ਦੇ ਸ਼ੀਸ਼ ਨੂੰ ਅਗਨ ਭੇਟ ਕਰਨ ਵਾਸਤੇ
ਜੀ ਕੀਰਤਨ ਸਰਵਣ ਕਰੋ।
ਸਤਿਗੁਰਾਂ ਨੇ ਭਾਈ ਜੈਤੇ ਦੇ ਵੱਲ ਨਿਗਾਹ ਮਾਰ ਕੇ ਦੇਖਣਾ ਕੀਤਾ ਕਿ ਜੈਤਿਆ, ਜਦੋਂ ਸਾਡੇ ਸਤਿਗੁਰਾਂ ਦੇ ਸ਼ੀਸ਼ ਦਾ ਦਿੱਲੀ ਦੇ ਅੰਦਰ ਜ਼ਾਲਮਾਂ ਦੇ ਵੱਲੋਂ ਇਹ ਅਤਿਆਚਾਰ ਕੀਤਾ ਜਾ ਰਿਹਾ ਸੀ, ਇਹ ਜ਼ੁਲਮ ਹੋ ਰਿਹਾ ਸੀ, ਉਸ ਟਾਈਮ ਦਿੱਲੀ ਦੇ ਵਿੱਚ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਤੇ ਭਾਈ ਜੈਤਾ ਕਹਿਣ ਲੱਗਿਆ, ਮਹਾਰਾਜ, ਕਰਕੇ ਤੇ ਆਰੇ ਦੇ ਵਿੱਚ ਧੜ ਨੂੰ ਬੰਨ੍ਹ ਕਰਕੇ ਤੇ ਉਸ ਆਰੇ ਦੇ ਨਾਲ
ਧੰਨਤਾ ਦੇ ਯੋਗ ਹੋ, ਜੋ ਮੀਰੀ ਪੀਰੀ ਦੇ ਮਾਲਕ, ਦਲ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਪਾਸੇ, ਬੀਬੀਆਂ ਵਾਲੇ ਪਾਸੇ ਪਿੱਛੋਂ ਬਹਿਣਾ ਸ਼ੁਰੂ ਹੋ, ਬਲਕਿ ਅੱਗੇ ਸਾਰਾ ਪੰਡਾਲ ਖਾਲੀ ਪਿਆ ਹੈ। ਤੇ ਜਿਹੜੇ ਬੱਚੇ ਚੰਗੇ ਪੜ੍ਹਨ ਲਿਖਣ ਵਾਲੇ ਹੁੰਦੇ ਨੇ ਨਾ, ਉਹ ਮਗਰ ਨਹੀਂ ਬਿਹਾ ਕਰਦੇ। ਅੱਗੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਬੈਠੋ ਪਿਆਰਿਓ। ਵੈਸੇ ਤਾਂ ਅਸੀਂ ਮੰਨਦੇ ਹਾਂ ਸਤਿਗੁਰੂ ਅੰਗ ਸੰਗ ਰਿਓ ਸਾਡੇ, ਤੇ ਜਦੋਂ ਦੀਵਾਨ ਲੱਗਾ ਹੋਵੇ ਫਿਰ ਪਿੱਛੋਂ ਬਹਿਣਾ ਸ਼ੁਰੂ ਕਰੋ। ਡਰ ਆਉਂਦਾ ਗੁਰੂ ਗ੍ਰੰਥ ਸਾਹਿਬ। ਉਹ ਪਿਆਰਿਓ, ਇਹ ਤਾਂ ਉਹ ਗੁਰੂ ਹੈ ਜਿਹਦੇ ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਜਿੰਨੇ ਨੇੜੇ ਹੋਵਾਂਗੇ ਗੁਰੂ ਦੀ
ਸੁਲਤਾਨੇ ਕੌਮ ਦਸਾਂ ਸਾ ਕੇ ਗਲ ਵਿੱਚ ਪੱਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਅੰਦਰ ਖਲੋ ਕੇ ਸੰਬੋਧਨ ਕਰਦੇ ਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ, ਸ਼ਬਦ ਕਹੇ ਗਰੀਬ ਨਵਾਜ਼ ਸਤਿਗੁਰੂ, ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣਾ। ਅਸੀਂ ਚੱਲੇ ਹਾਂ ਸਰਹਿੰਦ ਨੂੰ ਫਤਿਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ
ਹੁਣ ਆਪਾਂ ਗੁਰਦੁਆਰੇ ਤੋਂ ਚਾਲੇ ਪਾ ਚੁੱਕੇ। ਆਪਾਂ ਹੁਣ ਗੁਰਦੁਆਰਾ ਸਾਹਿਬ ਐਨਕ ਮਾਤਾ ਸਾਹਿਬ ਪਹੁੰਚ ਚੁੱਕੇ। ਹੁਣ ਆਪਾਂ ਜਾ ਰਹੇ ਮੱਥਾ ਟੇਕਣ।
ਆਹ ਰਾਤ ਜਿਹੜੀ ਹੈ ਨਾ, ਇਸੇ ਰਾਤ ਦੇ ਵਿੱਚ ਦਿਨ ਚੜ੍ਹਨ ਤੋਂ ਪਹਿਲਾਂ ਮੈਂ ਗੁਰੂ ਦੀ ਸੈਨਾ ਮਾਰ ਲਵਾਂਗਾ।
ਆਪ ਖੁਦਾਏ ਨੇ ਬਾਂਧ ਲਿਓ, ਬਿਨ ਤਰਾਟ ਧਰੇ ਦਿਖਾਮ ਰਹਿਓ।
ਕੰਬਰ ਬੇਗ ਸ਼ਰਾਬ ਦੇ ਨਸ਼ੇ 'ਚ ਲੱਲਾ ਵੇਖ ਗੁਰੂ ਦੀ
ਚਲੋ। ਆਪਾਂ ਅੰਦਰ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਮੱਥਾ ਟੇਕਣ ਲੱਗੇ।
ਜਾਏ ਮਿਲੈ ਗੁਰ ਦੇਹੁ ਲਹਿਓ।
ਹੁਣ ਲੜਾਈ ਸੀ ਘੋੜਿਆਂ ਦੀ, ਜਿਹੜੇ ਘੋੜੇ ਬਹਾਦਰ ਬਾਬਾ ਬਿਧੀ ਚੰਦ ਲਾਹੌਰ ਦੇ ਕਿਲ੍ਹੇ ਵਿੱਚੋਂ ਕੱਢ ਕੇ ਲਿਆਏ, ਹੈ ਤਾਂ ਗੁਰੂ ਦੀਆਂ ਬਾਣੀਆਂ ਸਨ, ਪਰ ਫਿਰ ਵੀ ਇਹਨਾਂ ਦੇ ਹੰਕਾਰ ਨੂੰ ਸੱਟ ਲੱਗੀ ਸੀ ਕਿ ਬਾਦਸ਼ਾਹ ਦੇ ਕਿਲ੍ਹੇ ਵਿੱਚੋਂ ਕੋਈ ਘੋੜੇ ਕੱਢ ਕੇ ਲੈ ਜਾਵੇ, ਇਹ ਬੜੀ ਜ਼ਲਾਲਤ ਹੈ। ਆਪਣੇ ਮਾਣ ਹੰਕਾਰ ਦੇ ਵਿੱਚ ਇਹ ਸਮਝਦੇ ਸੀ ਕਿ ਬੜੇ ਤਗੜੇ ਹੋ। ਕਹਿੰਦਾ ਮੈਂ ਸੁਣਿਆ ਗੁਰੂ ਕੋਲ 3-4 ਹਜ਼ਾਰ ਸੈਨਾ ਸਾਡੀ। ਕੰਬਰ ਬੇਗ ਕਹਿੰਦਾ ਵੀ ਮੈਨੂੰ ਖਬਰ ਮਿਲੀ ਹੈ ਕਿ ਗੁਰੂ ਆਟਾ ਲੂਣਾ ਨਹੀਂ ਕਰ ਦਿੰਦੇ। ਕਹਿੰਦਾ ਸਾਡੇ ਸਾਹਮਣੇ ਤੇ ਆਟੇ ਦੇ ਬਰਾਬਰ ਲੂਣ ਸਮਾਨ ਹਨ।
ਏਕ ਗੁਰੂ ਸਿੱਖ ਹੈ ਹਮਰੇ 10, ਕੋ ਬਲਵਾਨ ਜੋ ਹੋਏ ਨ ਹਨ।
ਕਹਿੰਦਾ ਇੱਕ ਗੁਰੂ ਦਾ ਸਿੱਖ, ਕੰਬਰ ਬੇਗ ਕਹਿੰਦਾ, ਤੇ ਸਾਡੇ 10 ਸੂਰਮੇ। ਐਡਾ ਕਿਹੜਾ ਬਲੀ ਹੈ ਜਿਹੜਾ ਕੱਲਾ ਸਾਡੇ 10ਾਂ ਨਾਲ ਲੜ ਜਾਵੇ?
ਪਾਨ ਸ਼ਰਾਬ ਕਰੈ ਬਹੁਤੀ, ਤਿਨ ਬੇਗ ਲੱਲਾ ਨ ਫੇਰ ਉਚਾਰੀ।
ਕਦੀ ਨਹੀਂ ਕਿਰਪਾ ਕਰਦੇ। ਕਹਿੰਦੇ ਨਾਲੇ ਇਹ ਹਵਾ ਦੀਆਂ ਹੋਸ਼ੀਆਂ ਗੱਲਾਂ ਕਰਦਾ ਹੈ ਕੰਬਰ ਬੇਗ, ਨਾਲੇ ਸੁਰਾਹੀ ਚੁੱਕ ਚੁੱਕ ਸ਼ਰਾਬ ਦੇ ਪਿਆਲੇ ਭਰ ਭਰ ਪੀਤੀ ਜਾਂਦਾ।
ਜੋਰ ਪਰਿਓ ਬਹੁ ਘੋਰ ਸੁਨੈ ਰਵ, ਤੂੰ ਪ੍ਰਸਥਾਨੋ ਠੌਰ ਅਗਾਰੀ।
ਤੇ ਦੂਜੇ ਪਾਸੇ ਭਾਈ ਜੋਧ ਰਾਏ ਤੇ ਭਾਈ ਜਾਤੀ ਮਲਕ ਨੇ।
ਹੁਣ ਆਪਾਂ ਜਾ ਰਹੇ ਬਾਉਲੀ ਸਾਹਿਬ। ਆਪ ਜੀ ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦਾ ਪਿਆ। ਆਪ ਜੀ ਇੱਥੋਂ ਦਾ ਵਿਊ ਦੇਖ ਸਕਦੇ ਹੋ।
ਆਪਾਂ ਬਾਉਲੀ ਸਾਹਿਬ ਪਹੁੰਚ ਚੁੱਕੇ। ਆਪ ਜੀ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਹੈ। ਇੱਥੇ ਨਾਵ ਵੀ ਹੁੰਦੀਆਂ ਨੇ ਬਹੁਤ ਸਾਰੀਆਂ, ਆਪਾਂ ਬੈਠ ਸਕਦੇ ਨਾਵ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।